ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇਹ ਆਪਾਂ ਕਲਰ ਲਾ ਕੇ ਵਿਖਾਉਣੇ ਆ ਤੇ ਇਹ ਵੀ ਆਪਾਂ ਵੀਡੀਓ ਦੇਖੀ ਸੀ, ਉਹ ਕਹਿੰਦੇ ਸੀ ਵੀ ਕਲਰ ਲਾਹ ਜਾਂਦਾ, ਤੇ ਆਪਾਂ ਵੀ ਅੱਜ ਇਹ ਕਰਕੇ ਵੇਖਦੇ ਆ ਵੀ ਲਹਿੰਦਾ ਕਿ ਨਹੀਂ। ਇਹ ਜਮਾਂ ਨਵਾਂ ਕੁੜਤਾ ਪਜਾਮਾ ਦੇਖੋ ਤੇ ਖਰਾਬ ਹੋ ਗਿਆ, ਇੱਕ ਵਾਰੀ ਵੀ ਨਹੀਂ ਪਾਇਆ, ਪਹਿਲੇ ਦਿਨ ਹੀ ਪਾਇਆ ਸੀ, ਉਸੇ ਦਿਨ ਹੀ ਇਹ ਇਹਦੇ ਕਲਰ ਲੱਗ ਗਿਆ ਸੀਗਾ। ਕਲਰ ਕਿਤੇ ਲਾਇਆ ਪਿਆ ਸੀਗਾ ਤੇ ਇਸ ਤੇ ਲੱਗ ਗਿਆ, ਤੇ ਇਹ ਜਦੋਂ ਪਜਾਮਾ ਲਾਇਆ ਤੇ ਇੱਥੇ ਵੀ ਲੱਗ ਗਿਆ। ਦੇਖੋ, ਦੋ ਥਾਈਂ ਹੈ, ਇੱਥੇ ਘੱਟ ਹੈ। ਤੇ ਇਹ ਕਹਿੰਦੇ ਸੀ ਵੀ ਜਮਾ ਕੁੜਤੇ ਪਜਾਮਾ ਖਰਾਬ ਹੀ ਹੋ ਗਿਆ, ਵੀ ਇਹ ਪਾਉਣ ਯੋਗ ਨਹੀਂ ਰਿਹਾ ਹੁਣ। ਤੇ ਪਏ ਨੂੰ ਵੀ ਇਹਨੂੰ ਡੇਢ ਮਹੀਨਾ ਹੋ ਗਿਆ ਪਏ ਨੂੰ। ਇਸ ਨੂੰ ਆਪਾਂ ਮੁੜ ਕੇ ਰੱਖਤਾ ਸੀਗਾ ਵੀ ਉਦੋਂ ਵਿਆਹ 'ਤੇ ਜਾਂਦੇ ਸੀਗੇ, ਉੱਦਣ ਇਹ ਲੱਗ ਗਿਆ ਸੀ ਕਲਰ। ਮੁੜ ਕੇ ਅਸੀਂ ਇਹ ਵੀ ਇਹਦਾ ਕਲਰ ਲਾਇਆ ਹੀ ਨਹੀਂ ਵੀ ਇਹ ਸਾਰੇ 'ਤੇ ਚੜ੍ਹ ਕੇ ਖਰਾਬ ਹੀ ਹੋ ਜਾਊਗਾ, ਵੀ ਕੋਈ ਵੇਖਾਂਗੇ ਕਿਵੇਂ ਲਹਿੰਦਾ ਇਹ। ਫਿਰ ਆਪਾਂ ਇੱਕ ਵੀਡੀਓ ਦੇਖੀ ਸੀ, ਵੀਡੀਓ ਦੇ ਵਿੱਚ ਵੇਖਿਆ ਵੀ ਕਲਰ ਲਹਿ ਜਾਂਦਾ। ਅੱਜ ਆਪਾਂ ਵੀ ਲਾ ਕੇ ਵੇਖਦੇ ਹਾਂ ਵੀ ਇਹ ਲਹਿੰਦਾ ਕਿ ਨਹੀਂ। ਚਲੋ ਜੀ, ਆਪਾਂ ਦੱਸਦੇ ਹਾਂ ਉਹ ਕਿਹੜੀ ਚੀਜ਼ ਹੈ ਜਿਹਦੇ ਨਾਲ ਕਲਰ ਲਹਿ ਜਾਂਦਾ। ਚਲੋ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਆਪਾਂ ਇਹ ਇੱਕ ਬੱਠਲ ਵਿੱਚ ਪਾਣੀ ਲਿਆ ਤੇ ਇਹ ਚੀਜ਼ ਹੈ ਦੇਖੋ ਰੰਗ ਕਾਰਡ, ਤੇ ਜਿਹਦੇ ਨਾਲ ਇਹ ਆਪਾਂ ਲਾ ਕੇ ਵੇਖਦੇ ਹਾਂ ਵੀ ਕਲਰ ਲਹਿੰਦਾ ਕਿ ਨਹੀਂ। ਤੇ ਇਹ ਆਪਾਂ ਥੋੜ੍ਹਾ ਜਿਹਾ ਪਾਣੀ ਲਿਆ ਕਿਉਂਕਿ ਆਪਣੇ ਥੋੜ੍ਹਾ ਜਿਹਾ ਹੀ ਠੀਕ ਆ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਪਾਉਂਦੇ ਹਾਂ, ਦੇਖੋ ਰੰਗ ਕਾਰਡ ਦਾ। ਥੋੜ੍ਹਾ ਜਿਹਾ ਆਪਾਂ ਹੋਰ ਪਾ ਦਿੰਦੇ ਹਾਂ, ਬਸ ਇੱਕ ਡੇਢ ਚਮਚਾ ਆਪਣਾ ਪੂਰਾ ਭਰਿਆ ਇੱਕ ਚਮਚਾ ਹੀ ਹੈ। ਤੇ ਹੁਣ ਆਪਾਂ ਇਹਨੂੰ ਦੇਖੋ ਇਹ ਖੋਲ ਲਿਆ, ਤੇ ਹੁਣ ਆਪਾਂ ਜਿੱਥੇ ਇਹ ਲੱਗਿਆ ਹੋਇਆ ਤੇ ਉਹਨੂੰ ਡੁਬੋ ਦਿੰਦੇ ਹਾਂ ਇਹਦੇ ਵਿੱਚ। ਵੇਖੀ ਜਾਂਦੀ ਹੈ ਵੀ ਇਹ ਰੰਗ ਲਹਿੰਦਾ ਤੇ ਨਹੀਂ। ਆਪਾਂ ਇੱਥੋਂ ਵੀ ਡੁਬੋ ਦਿੰਦੇ ਹਾਂ ਜਿਹੜਾ ਇਹਨੂੰ ਆਪਾਂ ਡੁਬੋਤਾ ਤੇ ਇਹਨੂੰ ਥੋੜ੍ਹੇ ਚਿਰ ਵਾਸਤੇ ਟਾਈਮ ਬਾਅਦ ਫਿਰ ਵੇਖਾਂਗੇ। ਦੇਖੋ, ਇਹਨੂੰ ਡੁਬੋ ਕੇ ਰੱਖਤਾ, ਜਿਹੜਾ ਉੱਤੇ ਲੱਗਿਆ ਸੀਗਾ ਥੋੜ੍ਹਾ ਇਹ ਵਾਲਾ, ਦੇਖੋ ਇਹ ਵੀ ਆਪਾਂ ਪਾਣੀ 'ਚ ਡੁਬੋਤਾ। ਹੁਣ ਆਪਾਂ ਵੇਖਦੇ ਹਾਂ ਵੀ ਇਹ ਲਹਿੰਦਾ ਕਿ ਨਹੀਂ, ਤੇ ਇਹਨੂੰ ਆਪਾਂ ਵੀਹ ਪੱਚੀ ਮਿੰਟ ਤੱਕ ਰੱਖਾਂਗੇ।
ਚਲੋ ਜੀ, ਆਪਾਂ ਵੀਹ ਪੱਚੀ ਮਿੰਟਾਂ ਬਾਅਦ ਫਿਰ ਵੇਖਦੇ ਹਾਂ। ਦੇਖੋ ਜੀ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਹ ਥੋੜ੍ਹਾ ਜਿਹਾ ਆਸਾਨੀ ਨਾਲ ਨਹੀਂ ਲਿਆ, ਇਹ 'ਤੇ ਆਪਾਂ ਸਾਬਣ ਲਾਈਏ। ਦੇਖੋ ਹੁਣ ਸਾਬਣ ਲਾ ਕੇ ਮਸਲਿਆ ਦੋਨਾਂ ਹੱਥਾਂ ਨਾਲ, ਦੇਖੋ ਇੰਨਾ ਕੁ ਰਹਿ ਗਿਆ। ਇਹ ਕੱਪੜੇ ਧੋਣ ਵਾਲੀ ਸਾਬਣ ਉੱਤੇ ਲਾ ਕੇ ਅਤੇ ਹੁਣ ਇਹਨੂੰ ਇੰਨੇ ਕੁ ਨੂੰ ਮਲ ਲੈਂਦੇ ਹਾਂ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਜੀ, ਆਪਾਂ ਸਾਬਣ ਲਾ ਕੇ ਮਲ ਮਲ ਕੇ ਉਤਾਰਿਆ, ਦੇਖੋ ਹੁਣ ਨਹੀਂ ਦਿਖਦਾ। ਇਹ ਆਸਾਨੀ ਨਾਲ ਨਹੀਂ ਲਿਆ ਸੀ, ਇਹ ਪੇਂਟ ਕਰਨ ਵਾਲਾ ਰੰਗ ਸੀਗਾ। ਜੇ ਵੀ ਬੱਚਿਆਂ ਦਾ ਕੱਚਾ ਰੰਗ ਹੋਵੇ, ਜਿਵੇਂ ਡਰਾਇੰਗ ਡਰੂੰਗ ਕਰਦੇ ਉਹ ਤਾਂ ਭਾਵੇਂ ਇਹਦੇ ਨਾਲ ਛੇਤੀ ਵੀ ਆਈਂ ਡਬੋਏ ਤੋਂ ਨਿਕਲ ਜਾਂਦਾ ਹੋਵੇ, ਅਤੇ ਇਹ ਤਾਂ ਆਪਾਂ ਨੂੰ ਮਲਣਾ ਪਿਆ ਸਾਬਣ ਲਾ ਕੇ, ਫਿਰ ਇਹ ਨਿਕਲਿਆ। ਦੇਖੋ ਹੁਣ ਹੈ ਨਹੀਂ ਗਾ ਕਲਰ ਕਿਤੇ, ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਦਿਖਾ ਸਕਦੇ ਹਾਂ। ਆਹ ਵੇਖੋ, ਹੁਣ ਆਪਾਂ ਇੱਧਰ ਪਾਣੀ 'ਚ ਦੇਖੋ ਜੀ, ਹੁਣ ਆਪਾਂ ਇਹ ਸਾਫ਼ ਪਾਣੀ 'ਚ ਪਾ ਲਿਆ। ਹੁਣ ਸਾਫ਼ ਪਾਣੀ 'ਚੋਂ ਨਿਚੋੜ ਕੇ ਆਪਾਂ ਇਹਨੂੰ ਸੁੱਕਣਾ ਪਾ ਦਿਆਂਗੇ। ਇਸ ਤਰੀਕੇ ਨਾਲ ਇਹ ਰੰਗ ਨਿਕਲਿਆ ਸੀਗਾ। ਕੋਈ ਇਹ ਆਸਾਨ ਨਹੀਂ ਵੀ ਭਿਉਂ ਕੇ ਰੱਖਤਾ ਆਪਾਂ ਨਿਕਲ ਗਿਆ। ਇਹਨੂੰ ਆਪਾਂ ਸਾਬਣ ਨਾਲ ਮਲਿਆ, ਫਿਰ ਜਾ ਕੇ ਇਹ ਰੰਗ ਨਿਕਲਿਆ। ਇਹਦੇ ਰੰਗ ਕਾਰਡ ਦੇ ਤਿੰਨ ਚਮਚ ਪਾਏ ਸੀਗੇ, ਘੰਟਾ ਡੁੱਬਿਆ ਰਿਹਾ, ਫਿਰ ਇਹ ਜਾ ਕੇ ਆਪਾਂ ਮਲ ਕੇ ਸਾਬਣ ਨਾਲ ਲਾਇਆ। ਚਲੋ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਆਪਾਂ ਦੋ ਤਿੰਨ ਵਾਰੀ ਧੋ ਕੇ ਅਤੇ ਇਹਨੂੰ ਪਾਣੀ ਵਿੱਚ ਦੀ ਕੱਢ ਕੇ ਫੋ ਸਾਫ਼ ਪਾਣੀ ਵਿੱਚ ਦੀ ਅਤੇ ਇਹਨੂੰ ਆਪਾਂ ਧੋ ਕੇ ਸੁੱਕਣਾ ਪਾ ਤਾ। ਦੇਖੋ ਇਹਦੇ ਕਿਤੇ ਨਹੀਂ ਗਾ ਦਾਗ, ਇਸ 'ਤੇ ਵੀ ਹੈ ਨਹੀਂ, ਇੱਧਰ ਦੇਖੋ ਅਤੇ ਇਸ ਪਾਸੇ ਵੀ ਹੈ ਨਹੀਂ। ਆ ਤੁਹਾਨੂੰ ਇਸ ਪਾਸਿਓਂ ਦਿਖਾਉਂਦੇ ਆ, ਹੈ ਨਹੀਂ ਦਾਗ, ਅਤੇ ਹੁਣ ਆਪਾਂ ਦੂਜੇ ਪਾਸਿਓਂ ਦਿਖਾਵਾਂਗੇ। ਦੂਜੇ ਪਾਸੇ ਵੀ ਦੇਖੋ। ਅਤੇ ਆਪਾਂ ਸਾਫ਼ ਪਾਣੀ ਵਿੱਚ ਦੀ ਕੱਢ ਕੇ ਇਹਨੂੰ ਸੁੱਕਣਾ ਪਾਤਾ ਅਤੇ ਇਹ ਊਂ ਨਹੀਂ ਲੱਥਾ ਦਾਗ ਵੀ ਆਪਾਂ ਡੁਬੋ ਕੇ ਰੱਖਤਾ ਸੀ, ਇਹਨੂੰ ਮਲਿਆ ਸੀ ਸਾਬਣ ਲਾ ਕੇ, ਫੇਰ ਦਾਗ ਲੱਥਾ ਅਤੇ ਪਜਾਮਾ ਵਧੀਆ ਬਣ ਗਿਆ। ਸਾਨੂੰ ਤਾਂ ਐਂ ਸੀਗਾ ਵੀ ਸੂਟ ਹੀ ਇਹ ਖਰਾਬ ਹੋ ਗਿਆ, ਅਤੇ ਵਧੀਆ ਦਾਗ ਲਾਹ ਕੇ ਅਤੇ ਸਾਫ਼ ਹੋ ਗਿਆ। ਵੀ ਥੋੜ੍ਹੀ ਜਿਹੀ ਮਿਹਨਤ ਕਰਨੀ ਪਈ ਮਲ ਕੇ। ਇਹ ਪੇਂਟ ਕਰਨ ਵਾਲਾ ਕਲਰ ਸੀ, ਜੇ ਕੋਈ ਬੱਚਿਆਂ ਦੀ ਡਰਾਇੰਗ ਵਾਲਾ ਹੋਵੇ ਉਹ ਤਾਂ ਬੇਸ਼ੱਕ ਦੀ ਵੀ ਉੱਥੇ ਭਿਉਂ ਕੇ ਅਤੇ ਨਿਕਲ ਜਾਵੇ ਜਾਂ ਗਰਮ ਪਾਣੀ ਨਾਲ, ਅਤੇ ਅਸੀਂ ਤਾਂ ਠੰਡੇ ਪਾਣੀ 'ਚ ਹੀ ਭਿਉਂ ਕੇ ਰੱਖਿਆ ਸੀ। ਅਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਅਤੇ ਤੁਸੀਂ ਵੀ ਇਸ ਤਰੀਕੇ ਨਾਲ ਲਾਹ ਸਕਦੇ ਹੋ, ਜੇ ਭਿਉਂਤੇ ਤੋਂ ਵੀ ਨਹੀਂ ਲਹਿੰਦਾ ਤਾਂ ਤੁਸੀਂ ਸਾਬਣ ਲਾ ਕੇ ਮਲ ਕੇ ਲਾਹ ਸਕਦੇ ਹੋ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।